ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ।
ਕਰੀ ਕਰੀ ਕਰੀ।
ਤਿੰਨ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਆ ਤਾਜੀ ਬੱਛੀ ਵੀਹ ਕਿਲੋ ਦੁੱਧ ਤਿਆਰ, ਤੇ ਇੱਕ ਦਿਖਾਵਾਂਗੇ ਤੋਕੜ ਗੱਭਣ ਝੋਟੀ ਫੁੱਲ ਵੱਡੇ ਕੱਦ ਕਾਠ 'ਚ ਚੰਗੇ ਰਿਕਾਰਡ ਵਾਲੀ ਆ ਤੇ ਸਾਢੇ ਛੇ ਸੱਤ ਮਹੀਨਿਆਂ ਦੀ ਗੱਭਣ ਹੈ। ਤੇ ਸ਼ੁਰੂਆਤ ਹੈ ਜਿਹੜੀ ਉਹ ਕਰਾਂਗੇ ਫਿਰ ਤਾਜ਼ੀਆਂ ਵਾਲੇ ਪਾਸਿਓਂ, ਤੇ ਝੋਟੀਆਂ ਬਾਈ ਕੋਲ ਕਮਾਲ ਦੀ ਹੁੰਦੀਆਂ ਨੇ। ਆਪਾਂ ਕਾਲੇ ਕੋਲੇ ਪਹੁੰਚੇ ਹੋਏ ਹਾਂ, ਗੱਲਬਾਤ ਤੁਹਾਡੀ ਕਾਲੇ ਨਾਲ ਕਰਾ ਦਾਂਗੇ, ਸਾਰੇ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ। ਹੋਰ ਕਿਵੇਂ ਆ?
ਠੀਕ ਠਾਕ ਗੁਰੀ, ਵਧੀਆ ਬਾਈ, ਐਨ ਐਨ ਵੀਰੇ ਵਧੀਆ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਕੰਮ ਕਾਰ ਬਹੁਤ ਵਧੀਆ ਚੱਲ ਰਿਹਾ, ਥੋੜਾ ਸੀਜ਼ਨ ਕਰਕੇ ਹਲੇ ਥੋੜਾ ਜਿਹਾ ਘੱਟ ਲਿੱਤਾ ਵੀ ਮਾਰਾ।
ਓ ਠੀਕ ਹੈ, ਠੀਕ ਹੈ ਗੱਲ।
ਹਾਂ
ਆਪਣਾ ਨਾਮ ਵੀ ਦੱਸ ਦੇ ਬਾਈ, ਓਰੀਜਨਲ ਨਾਮ ਕੀ ਹੈ?
ਕੁਲਵਿੰਦਰ ਬਾਈ।
ਕੁਲਵਿੰਦਰ ਸਿੰਘ ਹੈ।
ਹਾਂ
ਆਏ ਬਾਈ ਦਾ ਨਾਮ ਕੁਲਵਿੰਦਰ ਆ। ਕਾਲੇ ਤੇ ਕੁਲਵਿੰਦਰ ਦਾ ਜੇ ਗੱਲ ਕਰ ਲਈਏ, ਪਾਰਟਨਰਸ਼ਿਪ ਦਾ ਕੰਮ ਆ ਹਨਾ?
ਹਾਂ ਬਾਈ,
ਆ ਪਾਰਟਨਰਸ਼ਿਪ 'ਚ ਬਾਈ ਹੋਰੀ ਕੰਮ ਕਰਦੇ ਨੇ ਤੇ ਬਾਕੀ ਪ੍ਰੇਮ ਬਹੁਤ ਹੈ ਇਹ ਦੋਵੇਂ ਸੱਜਣਾ ਦਾ ਜੇ ਗੱਲ ਕਰ ਲਈਏ, ਕਿਉਂਕਿ ਜਿੱਥੇ ਪ੍ਰੇਮ ਹੁੰਦਾ ਮੁਹੱਬਤ ਹੁੰਦੀ ਆ। ਪਹਿਲਾਂ ਮੁਹੱਬਤ ਹੀ ਜ਼ਰੂਰੀ ਆ, ਮੁਹੱਬਤ ਨਾਲ ਬਾਕੀ ਸਿਸਟਮ ਤਾਂ ਆਪੇ ਹੋ ਜਾਂਦਾ ਹਨਾ।
ਹਾਂ ਸਹੀ ਗੱਲ ਹੈ ਬਾਈ।
ਆ ਝੋਟੀ ਤੋਂ ਕਰ ਲਈਏ ਸ਼ੁਰੂ।
ਹਾਂ ਇਧਰੋਂ ਕਰ ਲਓ ਬਾਈ।
ਹਾਂ, ਇੱਕ ਨੰਬਰ ਵਾਲੀ ਤੋਂ ਲੈ, ਇਹਦੇ ਗਹਿਰੀ ਮਾਰ ਪਹਿਲਾਂ, ਆਰਡਰ ਤੇ ਮਾਰ ਇਹਦੇ, ਕੈਮਰਾ ਇੱਥੋਂ ਕਰਾ ਜਾ। ਇੱਕ ਸੂਆ ਕਿਹੜਾ ਕਾਲੇ ਦਾ?
ਦੂਜਾ ਸੂਆ ਵੀਰੇ,
ਸੂਆ ਦੂਜਾ ਤੇ ਤੋਰ ਬਾਈ ਖੋਲ ਕੇ। ਕਿੰਨੇ ਦਿਨ ਦੀ ਸੂਈ ਆ?
ਤੋੜ ਦੇ ਕਰਾਂ ਹੋ ਗਏ ਬਾਰਾਂ ਤੇਰਾਂ ਦਿਨ ਗੁਰੀ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਸੂਆ ਦੂਜਾ, ਸ਼ਕੀਨ ਵਾਲੀ ਆ, ਸਿੰਗਲ ਹੱਡੀ ਆ, ਸਾਫ ਵੀ ਵਾਲੀ ਆ।
ਬਾਲੀ ਬਰੀਕ ਹੈ, ਬਰੀਕੀ ਬਰੂਕੀ ਬਹੁਤ ਜ਼ਿਆਦਾ ਹੈ।
ਹਾਂ, ਫੁੱਲ ਸਫਾਈਆਂ ਚ ਆ ਗਈ ਝੋਟੀ। ਜੇ ਗੱਲ ਕਰ ਲਈਏ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਅੱਖਾਂ 'ਚ ਜੇ ਗੱਲ ਕਰ ਲਈਏ ਥੋੜੇ ਨਿਸ਼ਾਨ ਜੇ ਰੱਖਦੀ ਆ ਹਨਾ।
ਹਾਂ ਹੈਗਾ ਬਰੀਕ ਜ਼ਿਆਦਾ ਹੈ ਕਿ ਥੋੜਾ ਘੱਟ ਹੈ।
ਹਾਂ, ਪਰ ਆਰਡਰ ਦੀ ਗੱਲ ਕਰ ਲਈਏ, ਆਰਡਰ ਦਾ ਸਾਈਜ਼ ਬਹੁਤ ਸ਼ਾਨਦਾਰ ਰੱਖਦੀ ਆ। ਚਵਾਈ ਇਹਨਾਂ ਦੀ ਜ਼ਰੂਰ ਥੋੜੀ ਜਿਹੀ ਲੇਟ ਆ, ਦੋ ਕੁ ਘੰਟੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ
ਔਰਲੀ ਅੱਖ ਬਿੱਲੀ ਰੱਖਦੀ ਆ ਪੂਰੀ ਤੇ ਪਰਲੀ 'ਚ ਘੱਟ ਹੈ, ਤੇ ਉਹਦਾ ਗਰਦਨ ਪਤਲੀ ਤੇ ਲੰਮੀ ਆ, ਥਣਾਂ ਦਾ ਗੈਪ ਬਹੁਤ ਸੋਹਣਾ ਰੱਖਦੀ ਆ। ਕੇਰਾਂ ਹੋਰ ਕਮਾ ਦੇ ਬਾਈ, ਆ ਜਾ। ਤੇ ਆ ਗਈ ਬਿਲਕੁਲ ਬਰੀਕ ਚਾਮੜੀ 'ਚ, ਫਿੱਟ ਫਿੱਟ, ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ।
ਸਾਰੀ ਚੰਗੀ ਹੈ ਵੀਰੇ। ਹਾਂ
ਸਿੰਘ ਜਮਾ ਬੰਦ ਆ ਗਿਆ ਨਾਲ ਲੱਗਮਾ, ਤੇ ਉਹ ਨਹੀਂ ਹੈਗੀ ਵੀ ਚਾਰ ਚੂਰ ਪਾ ਕੇ ਤਿਆਰ ਕਰੀ ਹੋਈ ਆ ਹਨਾ।
ਭਲੀ, ਹਾਂ ਹਾਂ ਮੋਟਾ ਪਨ ਨਹੀਂ ਹੈ।
ਹੁਣ ਬਣੂਗੀ ਗੱਲ ਓਏ, ਹੁਣ ਚੜਿਆ ਸੂਰਜ ਕਾਲਿਆ, ਹੁਣ ਬਣੂ ਗੱਲ।
ਚਲ ਹਾਂ
ਕਿੰਨੇ ਦਿਨ ਦੀ ਸੂਈ ਦੱਸਿਆ?
ਹੋ ਗਏ ਬਾਰਾਂ ਤੇਰਾਂ ਦਿਨ ਗੁਰੀ ਸੂਈ ਨੂੰ ਤਾਂ।
ਬੱਚਾ ਕੀ ਹੈ ਨਾਲ?
ਬੱਚਾ ਕੱਟਾ ਹੈ ਮਗਰ, ਸਾਰੇ ਮਗਰ ਕੱਟੇ ਨੇ ਅੱਜ ਤਾਂ।
ਠੀਕ ਹੈ ਗੱਲ ਆ, ਬੰਦੇ ਬਾਈ ਲੈ ਚੱਲ।
ਹਾਂ
ਤੇ ਆਰਡਰ ਦੀ ਚੜਾਈ ਫੁੱਲ ਰੱਖਦੀ ਆ ਨਾ।
ਬਾਕੀ ਚੋਣ ਚੂਣ ਵਾਲਾ ਖੁੱਲਾ ਹੈ, ਪੋਲਾ ਚੋਣਾ ਮੋਟਾ ਐਨ ਵਧੀਆ।
ਆ ਚਵਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਫੋਕੀ, ਆਰਡਰ ਰੱਖਦੀ ਆ ਫੁੱਲ ਠੋਸ, ਚਵਾਈ ਜ਼ਰੂਰ ਲੇਟ ਆ ਤੇ ਬੱਚੇ ਇਹਨਾਂ ਨੂੰ ਲਾਏ ਹੋਏ ਨੇ ਉਹ ਹਾਂ, ਉਹ ਹਿਸਾਬ ਨਾਲ ਥਣ ਦਾ ਪਤਾ ਲੱਗ ਜਾਂਦਾ ਸਾਈਜ਼ ਦਾ।
ਹਾਂ ਨਾ ਲਾ ਲਾਂਗੇ ਹੁਣ ਆਪਾਂ ਬਾਈ। ਹੂੰ
ਜਦੋਂ ਧਾਰਾ ਮਾਰਾਂਗੇ ਉਦੋਂ ਦੁਬਾਰਾ ਫਿਰ ਲਾ ਦਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਥਣ ਦੇ ਸਾਈਜ਼ ਦਾ ਆਈਡੀਆ ਜਿਹਾ ਹੋ ਜਾਂਦਾ ਹੁੰਦਾ ਵੀ ਥਣ ਪਸ਼ੂ ਕਿੱਦਾਂ ਦਾ ਬਣਾਉਂਦਾ।
ਹੂੰ ਹਾਂ ਨੈਟ ਵੀਰੇ ਹੈ ਤਾਂ ਦੁੱਧ ਪੰਦਰਾਂ ਹੈ, ਆਪਾਂ ਚੌਦਾਂ ਦੀ ਐਨ ਗਰੰਟੀ ਦੇ ਕੇ ਭੇਜਾਂਗੇ, ਲੀਟਰ ਮਰਾ ਦਾਂਗੇ ਜੀ।
ਤੇ ਦੁੱਧ ਕਾਲੇ ਨੈਟ ਫੈਟ ਰੈਡੀ ਕਿੰਨਾ? ਚੌਦਾਂ ਲੀਟਰ ਮਰਵਾ ਦੇਗਾ ਹੈ?
ਹੈ ਲੀਟਰ ਵਾਲਾ, ਆਪਾਂ ਕੰਡੇ ਵਾਲਾ ਨਹੀਂ ਕਹਿੰਦੇ ਕਈ ਵਾਰੀ ਮਿੱਤਰ ਕੋਈ ਹੈ ਨਾ।
ਠੀਕ ਹੈ ਗੱਲ।
ਹਾਂ
ਤੇ ਆਰਡਰ ਆਰਡਰ ਬੜਾ ਰੱਖਦੀ ਆ ਨਾ, ਆਰਡਰ ਆਰਡਰ ਤਾਂ ਐਂ ਕਹਾਉਂਦਾ ਵੀ ਵੱਧ ਆ।
ਬਾਹਲਾ ਸੋਹਣਾ ਯਾਰ ਵੀ, ਐ ਨਹੀਂ ਹੈਗਾ ਬਾਕੀ ਊਂ ਵੀ ਐ ਨਹੀਂ ਹੈਗਾ ਵੀ ਮਤਲਬ ਕਿ ਸਾਰੇ ਪਾਸੋਂ ਚੰਗੀ ਹੈ ਕੱਟੀ।
ਠੀਕ ਹੈ ਗੱਲ। ਮੈਲੇ ਮੂਲੇ ਚੱਲ ਗਈ?
ਮੈਲੇ ਚੱਲੀ ਨਹੀਂ ਹਲੇ ਗੁਰੀ, ਚੱਲੀ ਨਹੀਂ ਮੈਲੇ ਹਲੇ, ਮੈਲੇ ਚੱਲ ਕੇ ਵਧੂਗੀ ਝੋਟੀ।
ਚੱਲੀ ਨਹੀਂ, ਮੈਲੇ ਚੱਲ ਕੇ ਵਧਣ ਦੀ।
ਬੱਚੇ ਦੇ ਕੈਮਰਾ ਮਰਾ ਦੇ, ਕਈ ਵਾਰੀ ਐ ਹੁੰਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਦਾ ਬੱਚਾ ਹੋਣਾ, ਬੱਚਾ ਵੀ ਦੱਸ ਰਿਹਾ
ਠੀਕ ਹੈ ਗੱਲ। ਤੇ ਬਾਕੀ ਥਣ ਵਾਲੇ ਸਾਈਜ਼, ਥਣ ਦੇ ਸਾਈਜ਼ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਬਿਊਟੀ ਤੋਂ ਲਾ ਕੇ ਯਾਰ ਮੋਟੀ ਨਹੀਂ ਹੈਗੀ ਝੋਟੀ, ਬਿਊਟੀ 'ਚ ਵੀ ਫੁੱਲ ਆ ਗਈ, ਜਿਵੇਂ ਕਹਿੰਦੇ ਨੇ ਭਰਾ ਆਪਣੇ ਵੀ ਕੋਈ ਓਵਰ ਫੈਟ ਨਹੀਂ ਹੈਗੀ, ਫਿੱਟ ਫਿੱਟ ਆ ਗਈ, ਚੰਗੇ ਬੱਚੇ ਪਾ ਸਕਦੀ ਆ ਅੱਗੇ।
ਜਮੀ ਵੀਰੇ। ਹਾਂ
ਤੇ ਪੰਦਰਾਂ ਲੀਟਰ ਹੁਣ ਹਾਜ਼ਰਾ ਬਾਈ ਕਹਿੰਦਾ ਆਪਾਂ ਚੌਦਾਂ ਹੀ ਆਖਾਂਗੇ, ਜਿਹੜਾ ਸੱਜਣ ਆਊਗਾ ਵੀ ਲੀਟਰ ਦੋ ਲੀਟਰ ਮੈਲੇ ਚੱਲ ਕੇ ਵਧਣ ਦੀ ਉਮੀਦ ਹੈ ਇਹਦੀ ਹੋਰ।
ਹੂੰ ਬਸ ਹੈਗੀ ਉਮੀਦ ਵੀਰੇ।
ਇਹਦਾ ਰੇਟ ਕੀ ਰਹੂਗਾ ਬਾਈ,
ਰੇਟ ਦਾ ਇੱਕ ਪੰਤਾਲੀ ਗੁਰੀ,
ਕਿੰਨੇ ਦੀ ਹੋ ਜੂਗੀ?
ਛੋਟ ਛੱਪਾ ਕਰ ਦਾਂਗੇ ਆਪਾਂ। ਰੇਟ ਪਹਿਲਾਂ ਵੀ ਖਿੱਚ ਕੇ ਪਾਉਣੇ ਆ, ਅੱਜ ਵੀ ਜਮੀ ਖਿੱਚ ਕੇ ਪਾਏ ਨੇ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ 'ਚ ਛੋਟ ਛੱਪਾ ਮਾਨਤਾਨ ਹੋ ਜੂਗਾ।
ਹਾਂ ਹਾਂ, ਬੱਚਾ ਲਾਣਾ ਲਾ ਦਿੰਦੇ ਆ, ਧਾਰਾਂ ਮਾਰਨੀਆਂ ਦੇ
ਤੇ ਬੱਚਾ ਤੂੰ ਲਾ ਦੇ ਬਾਈ, ਇਹਦਾ ਬੱਚਾ ਲਾ ਦੇ ਤੂੰ।
ਲਾ ਦੇ ਕੁਲਵਿੰਦਰ, ਮੈਂ ਉਹ ਤੋੜ ਦੇਣਾ, ਮੈਂ ਤੋੜ
ਐਤਨੇ ਕਰੀ ਫਿਰ ਦੋ ਨੰਬਰ ਵਾਲੀ ਤੇ ਆ ਜਾ, ਇਦਾਂ ਵੀਡੀਓ ਲੰਬੀ ਹੋ ਜਾਣੀ ਆ, ਇਹਨੂੰ ਬਾਈ ਤੋਰ ਦੂਗਾ। ਇਹ ਆ ਗਈ ਬੂਰੀ, ਪਿਓਰ ਬੂਰੀ ਆ ਗਈ, ਜਿਹਨੂੰ ਤੇਲੀਆ ਬੂਰੀ ਕਹਿ ਦਿੰਦੇ ਆ।
ਹੂੰ ਹਾਂ ਬਾਈ,
ਕੱਦ ਆ ਗਿਆ ਨਾਰਮਲ, ਵੱਡਾ ਨਹੀਂ ਕਹਿ ਸਕਦੇ ਜ਼ਿਆਦੇ।
ਸੂਆ ਦੂਜਾ ਹੀ ਹੈ ਗੁਰੀ ਇਹਦਾ।
ਸੂਆ ਬਾਈ ਕਹਿੰਦਾ ਦੂਜਾ ਆ ਗਿਆ ਤੇ ਆ ਗਈ ਪਿਓਰ ਬੂਰੀ, ਇਹਦੀ ਮੇਰੀ ਗਰੰਟੀ ਆ। ਇਹਦੇ ਨੀਲੀ ਰਾਵੀ ਵਾਲੇ ਨਿਸ਼ਾਨ ਵੀ ਪੈਰਾਂ ਤੇ ਹੈਗੇ ਨੇ, ਮੱਥੇ 'ਚ ਬੱਲ ਆ ਗਿਆ, ਪੂੰਛ ਵੀ ਆ ਗਈ ਚਿੱਟੀ ਹਨਾ।
ਹੂੰ
ਥੋੜੇ ਬਹੁਤੇ ਅੱਖਾਂ ਦੇ ਵਿੱਚ ਵੀ ਹੋ ਸਕਦੇ ਆ ਜਵਾਬ, ਕੋਈ ਗਰੰਟੀ ਨਹੀਂ ਬਾਹਲੀ ਮੈਂ ਦਿੰਦਾ। ਪਰ ਜਿਹੜਾ ਇਹਦਾ ਸਟਰਕਚਰ ਹੈ ਨਾ, ਜਿਹੜਾ ਢਾਂਚਾ ਲਿਆ ਕਾਲੇ ਕੇਰਾਂ ਹੋਰ ਕਮਾ ਦੇ, ਜਿਹੜਾ ਇਹਦਾ ਢਾਂਚਾ ਢਾਂਚਾ ਇਹਦਾ ਆ ਗਿਆ ਸੱਜਣੋਂ ਨੀਲੀ ਰਾਵੀ ਵਾਲਾ, ਆ ਗਈ ਤੇਲੀਆ ਬੂਰੀ।
ਥੋੜਾ ਬੱਚੇ ਦਾ ਵੱਧ ਕਰ ਦਈਏ।
ਇਹਦੇ ਨੀਲੀ ਰਾਵੀ ਦਾ ਬੱਚਾ ਲਾ ਆਪਣਾ ਸੀਮਨ ਲਵਾ ਦੋਗੇ, ਨੀਲੀ ਦਾ ਬੱਚਾ ਵੀ ਚੰਗਾ ਪਾ ਦੂ ਤੇ ਬੂਰੀ ਦਾ ਤਾਂ ਇਹਨੇ ਪਾਏ ਦੇਣਾ। ਬਾਕੀ ਸਿੰਗਾਂ ਦਾ ਡਿਜ਼ਾਈਨ ਵੀ ਜਮਾ ਇੱਕੋ ਜਿਹਾ ਆ ਗਿਆ। ਤੇ ਬਾਡੀ ਵਾਲੇ ਪੱਖ ਤੋਂ ਆ ਗਈ ਪੂਰੀ ਚੌੜੀ ਉੱਤੋਂ। ਇਹਦਾ ਸੂਆ ਦੂਜਾ ਕਾਲੇ ਕਿੰਨੇ ਦਿਨ ਦੀ ਕਿੰਨੇ ਦਿਨ ਦੀ ਸੂਈ ਆ ਬਾਈ?
ਦੂਜਾ ਦੂਜਾ ਵੀਰੇ, ਇਹਨੂੰ ਨੌ ਦਸ ਦਿਨ ਹੋ ਗਏ ਵੀਰੇ ਸੂਈ ਨੂੰ, ਬੱਚਾ ਕੱਟਾ ਵੀਰੇ।
ਇਹਦੇ ਨਾਲ ਬੱਚਾ ਕੱਟਾ ਇਹਦੇ ਨਾਲ ਆ, ਨਾਲ ਇਹਦੇ ਵੀ ਕੱਟਾ ਆ ਗਿਆ ਤੇ ਆ ਗਿਆ ਫੁੱਲ ਸ਼ਕੀਨ ਹਨਾ।
ਹਾਂ ਬਾਈ, ਦੁੱਧ ਦੇ ਥੱਲੇ ਬਾਰਾਂ ਲੀਟਰ ਐਨ ਤਿਆਰ ਹੈ।
ਇਹਦੇ ਕੋਲ ਦੁੱਧ ਕਿੰਨਾ ਕੁ ਹਾਜ਼ਰ ਹੋਣਾ?
ਥੋੜਾ ਬੱਚੇ ਦਾ ਬਾਲਾ।
ਬਾਰਾਂ ਹੈਗਾ
ਹਾਂ ਵੀਰੇ, ਐਨ ਪੂਰਾ ਐਨ ਪੰਦਰਾਂ ਦੇ ਦੂਗੀ ਝੋਟੀ ਦੂਰੀ ਨਾ ਘੱਟ ਕੇ ਦੱਸਦੀ, ਪੰਦਰਾਂ ਦੂਗੀ ਝੋਟੀ।
ਡੰਗ ਤੋਂ ਡੰਗ ਚੋਣ ਵਾਲਾ ਆ। ਹੁਣ ਚਾਹੇ ਕਿਲੋ ਅੱਧਾ ਕਿਲੋ ਘੱਟੇ ਦੱਸਦੀ ਹੁਣ ਤਾਂ ਚਾਹੇ। ਠੀਕ ਆ ਗੱਲ, ਪੰਦਰਾਂ ਕੁ ਲੀਟਰ ਕਰ ਸਕਦੀ ਆ।
ਹਾਂ, ਬੱਚਾ ਦਾ ਵੀ ਲਾ ਦਿੰਦੇ ਆ।
ਠੀਕ ਆ ਗੱਲ। ਤੇ ਇਹਦਾ ਰੇ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਰੇਟ ਇਹਦਾ ਬਾਈ ਕਹਿੰਦਾ ਹੈ ਇੱਕ ਲੱਖ ਤੇ ਪੈਂਤੀ ਹਜ਼ਾਰ। ਤੇ ਆ ਗਈ ਬੂਰੀ, ਆ ਗਈ ਚੜਾਈ ਵਾਲੀ ਫੁੱਲ। ਤੇ ਜਿਹੜਾ ਆਰਡਰ ਆ, ਆਰਡਰ ਵੀ ਫੁੱਲ ਚੌੜਾ ਰੱਖਦੀ ਆ ਤੇ ਥਣਾਂ ਦਾ ਵੀ ਫੁੱਲ ਗੈਪ ਰੱਖਦੀ ਆ ਜੇ ਗੱਲ ਕਰ ਲਈਏ।
ਲੈ ਬੱਚਾ ਇਹਦਾ ਵੀ ਲਾ ਦਿੰਦੇ ਆ।
ਬੱਚਾ ਤੁਹਾਨੂੰ ਇਹਦਾ ਵੀ ਦਿਖਾ ਦੇਣਾ, ਤਾਜੀ ਇਹ ਆ ਆ ਨਾਲ ਆ ਗਿਆ ਤੇ ਉਹਦੀਆਂ ਧਾਰਾਂ ਮਾਰਦੇ, ਬਾਲਟੀ ਲੈ ਲੈ।
ਕੁਲਵਿੰਦਰ ਆ ਗਈ ਹੁਣੀ, ਮਾਰਤਾ ਰਹਿੰਦੀਆਂ ਇੰਨਾ ਟਾਈਮ ਕਰ ਲੈ। ਬਾਲਟੀ ਲੈ ਲੈ, ਬਾਲਟੀ 'ਚ ਪਾਣੀ ਪਾਇਆ ਹੋਇਆ।
ਹਾਂ ਬੱਚਾ ਬੰਨਦੇ, ਬਾਲਟੀ ਚੱਕ ਲੈ ਤੂੰ, ਇਹਦਾ ਲਾ ਦੇ ਬੂਰੀ ਦਾ ਬੱਚਾ। ਤੇ ਬੱਚਾ ਤੁਹਾਨੂੰ ਬੂਰੀ ਦਾ ਲਾ ਕੇ ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਤੇ ਜਿਹੜੀ ਤਿੰਨ ਨੰਬਰ ਵਾਲੀ ਝੋਟੀ ਆ, ਧਾਰਾਂ ਇਹਦੀਆਂ ਵੀ ਮਾਰ ਦਾਂਗੇ ਤੇ ਇੱਧਰ ਗਾਈ ਦੀਆਂ ਵੀ ਮਾਰ ਦਾਂਗੇ, ਗਾਈ ਨਾਲ ਵੀ ਵੱਛੀ ਆ ਗਈ। ਤੇ ਇੱਕ ਨੰਬਰ ਵਾਲੀ ਤੇ ਲੈ ਚੱਲ ਗਰੀ, ਇੱਥੋਂ ਵਿਊ ਕਰਕੇ ਦਿਖਾ ਦੀ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਤੇ ਪਸਮਾ ਜਿਹੜਾ ਪਸਮਾ ਵੀ ਫੁੱਲ ਟਾਈਟ ਰੱਖਦੀ ਹੈ ਜਮਾਂ।
ਬਾਕੀ ਚਵਾ ਦਾ ਗੁਰੀ ਤੈਨੂੰ ਪਤੀ ਹੈ ਵੀ ਜਮੀ ਫੋਕੇ ਚਵਾ ਹੁੰਦੇ ਨੇ ਆਪਣੇ।
ਹਾਂ ਚੋਂ ਚਵਾਈ ਚਬੂਈ ਬਾਈ ਹੋਰਾਂ ਦੀ ਹੁੰਦੀ ਆ ਸੌ ਦਾ ਸੌ।
ਹਾਂ ਹਾਂ, ਲਵੇ ਲਾ ਲੈ ਇਹਨੂੰ
ਇੱਥੋਂ ਵਿਊ ਕਰਕੇ ਦਿਖਾ ਦੂਗਾ, ਕੋਈ ਚੱਕਰ ਨਹੀਂ। ਚਵਾਈ ਆ ਗਈ ਫੁੱਲ ਮੋਟੀ, ਪਿਛਲਿਆਂ ਚ ਵੀ ਮਾਰਦੇ ਬਾਈ।
ਤੇ ਚਗਾਲਾ ਕਰੀ ਜਾਂਦੀ ਆ ਝੋਟੀ, ਠੰਡੀ ਆ ਬਿਲਕੁਲ।
ਹੂੰ ਬਾਹਲਾ ਠੰਡੀ ਹੈ ਵੀਰੇ।
ਰੇਟ ਬਾਈ ਨੇ ਦੱਸਿਆ ਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ। ਚੋਣ ਚੂਣ ਵਾਲੇ ਦਾ ਧਰਤੀ 'ਚ ਮੋਗੇ ਕਰਦੀ ਐ, ਗੱਲਬਾਤ ਤਕੜੀ ਆ। ਲੈ ਡਰਦੀ ਤਾਂ ਨਹੀਂ
ਨਾ ਡਰਦੀ ਡਰਦੀ ਨਹੀਂ। ਮਾਰ ਲੈ ਮਾਰ ਲੈ ਤਾਰ, ਮਾਰ ਲੈ ਮਾਰ ਲੈ ਮਾਰ ਲੈ ਤਾਰ, ਕੋਈ ਨਾ ਤਾਰ ਦੇ ਦੇ ਮੈਨੂੰ।
ਕਿਤੇ? ਮੈਂ ਡਰ ਡਰ ਜੇ
ਇੱਕ ਹੋਰ ਹੈ ਗੁਰੀ, ਬਣਿਆ ਬਾਈ ਨੂੰ ਅੱਗੇ ਮਾਰੀ ਕੈਮਰਾ ਗੇਰੀ, ਨਾੜਾ ਨੂੜਾ ਵਾਲੀ ਉਹ ਚੀਜ਼ ਨਹੀਂ ਹੈਗੀ, ਅੱਗੋਂ ਪਿੱਛੋਂ ਦੇਖ ਸਾਲੀ ਐ ਪਈ ਆ।
ਚਵਾਈ ਹੈਗੀ ਆ ਸੌ ਦੀ ਸੌ ਨਾ,
ਹੂੰ
ਧਰਤੀ 'ਚ ਮੋਗੇ ਕਰਨ ਵਾਲਾ ਕੰਮ ਹੀ ਆ। ਬਾਕੀ ਚਵਾਈ ਦਾ ਤਾਂ
ਲੈ ਗੁਰੀ ਇੱਧਰ ਵੀ ਫਿਰ ਤੂੰ ਹੀ ਮਾਰਦਾ ਰਾਂਝਾ ਗੱਲ ਤਾਂ ਇਹ ਵੀ ਦੇਖ ਲੈ ਬੂਰੀ।
ਫੁੱਲ ਮੋਟੀ ਆ ਗਈ ਚਵਾਈ ਦਾ ਇਹਦੀ, ਚਵਾਈ ਵਾਲੀ ਦਿੱਕਤ ਨਹੀਂ ਹੈਗੀ ਕੋਈ। ਬਾਕੀ ਜਿਹੜੇ ਭਰਾ ਨੇ ਪਾਸ ਕਰਕੇ ਲੈ ਕੇ ਜਾਣੀ ਆ ਬਾਈ, ਉਹ ਪਾਸ ਕਰਕੇ ਵੀ ਲੈ ਜਾਓ ਹਨਾ, ਤਸੱਲੀ ਕਰਕੇ ਲੈ ਜਾਓ ਜਿਵੇਂ ਜਿਵੇਂ ਤੁਹਾਡੀ ਤਸੱਲੀ ਹੁੰਦੀ ਆ।
ਲੈ ਗੁਰੀ ਇਹਦੀ ਵੀ ਆ ਜਾ ਗੁਰੀ, ਇਹਦੀ ਵੀ ਮਾਰਦਾ ਨਾ, ਉਹਦੀ ਮਾਰ ਜਮੀ ਬੋਲੀ ਉਹ ਵੀ
ਲਾ ਜਾ ਬੂਰੀ ਦੇ ਵੀ ਤੁਹਾਨੂੰ ਦਿਖਾ ਦਾਂਗੇ ਮਾਰ ਕੇ ਫਿਰ।
ਆ ਤਾਂ ਤੈਂ ਮਾਰਨੀ ਅੰਦਰ
ਆ ਜਾ ਆ ਜਾ ਆ ਜਾ, ਲਿਆ ਕੇ ਰੀ ਇੱਧਰਲੇ ਬੰਨੇ। ਤੇ ਬਾਕੀ ਕਾਲਾ ਕਾਰੀਗਰ ਜ਼ਿਆਦੇ ਕਾਲਾ
ਨਾ, ਕਾਰੀਗਰ ਤਾਂ ਸਾਰੀ ਨੇ
ਨਹੀਂ, ਅਸੀਂ ਘੱਟ ਜਾਣਦੇ ਨਾ ਚਵਾਈ ਫਿਰ।
ਕਹਿੰਦਾ ਮਾਰੀ ਤਾਂ।
ਤੂੰ ਵਧੀਆ ਮਾਰਦਾ ਨਾ। ਆ ਦੇਖ, ਸਾਤੋਂ ਉਨੀ ਗੱਲ ਹੀ ਨਹੀਂ ਬਣਦੀ ਜਿੰਨੀ ਗੱਲ ਜੀ ਤੂੰ ਬਣਾ ਦੇਣਾ। ਉਹ ਦੂਜਾ ਬੱਚਾ ਲੱਗੀ ਜਾਂਦਾ ਪਛਾਣ ਆ, ਦਿਖਾ ਮਾਰ ਕੇ ਮਾਰ ਕੇ, ਕਿਉਂਕਿ ਜਿਹੜਾ ਕਾਰੀਗਰ ਬੰਦਾ ਉਹ ਚੋਲਾਂ ਦਾ ਵਧੀਆ ਤਰੀਕੇ ਨਾਲ
ਠੀਕ ਹੈ ਜੀ।
ਆ। ਬਿਲਕੁਲ ਫੋਕਾ ਝੋਣਾ, ਦਾਬ ਪਾ ਦੋਗੇ ਤਾਂ ਐ ਹੋ ਜਿਵੇਂ ਗਰਲੈਂਡੋ ਵਾਲੀ ਚਬਾਈ ਹੁੰਦੀ ਹੈ। ਅਗਲਿਆਂ ਚ ਵੀ ਮਾਰਦੇ।
ਗਾੜੀ ਜੋ ਗਾੜੀ ਜੋ ਮਾਰਦੇ।
ਇਹਦੇ ਪੈਸੇ ਕਿੰਨੇ ਦੱਸੇ ਸੀ?
ਇਹਦਾ ਇੱਕ ਪੈਂਤੀ ਲੈਣਾ ਗੁਰੀ।
ਇੱਕ ਲੱਖ ਤੇ ਪੈਂਤੀ।
ਹਾਂ, ਜੋੜਾ ਲੈਣਾ ਹੋਵੇ ਵਧੀਆ ਮਾਨ ਤਾਨ ਕਰ ਦਾਂਗੇ।
ਜੇ ਕਿਸੇ ਸੱਜਣ ਨੇ ਜੋੜੀ ਲੈਣਾ ਹੋਇਆ ਓਕੇ ਆ, ਸੇਠਾ ਛੱਡ ਦੇ।
ਜੋੜਾ ਚਾਹੇ ਇਹਦਾ ਬਣਾ ਲੈਣ ਚਾਹੇ ਇਹਦਾ ਬਣਾ ਲੈਣ, ਮਾਨ ਕਰ ਦਾਂਗੇ ਵਧੀਆ।
ਜੋੜੇ ਚ ਬਾਈ ਕਹਿੰਦਾ ਕਰ ਦਾਂਗੇ ਮਾਨਤਾਨ ਵਧੀਆ। ਤੇ ਬਾਕੀ ਇਹ ਆ ਗਈ ਬੂਰੀਆਂ ਚ, ਜਿਹੜੇ ਭਰਾ ਬੂਰੀ ਲੈਣ ਦੇ ਸ਼ੌਕੀਨ ਨੇ, ਤੇ ਆ ਗਈ ਨਵੇਂ ਹਾਣ ਚ ਹੀ ਬਿਲਕੁਲ।
ਦੂਜਾ ਸੂਆ ਵੀਰੇ ਪਿਓਰ,
ਆਰਡਰ ਕਰ ਸਕਦੇ ਹੋ, ਚੈੱਕ ਥੱਲੋਂ ਪਸ਼ੂ ਕੇ ਪਸ਼ੂ ਦੀ ਗੱਲਬਾਤ ਬਣ ਜਾਂਦੀ ਆ। ਤੇ ਹੁਣ ਮਾਰਦੇ ਗਰੀ ਤਿੰਨ ਨੰਬਰ ਵਾਲੀ ਤੇ ਕੈਮਰਾ ਹੋ ਕੇ ਪਛਾਣ ਨੂੰ ਧੋਰ ਖੋਲ ਕੇ।
ਇਹ ਤੋਰ ਦੇ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਗੁਰੀ।
ਦੂਜਾ ਸੂਆ, ਠੀਕ ਆ ਗੱਲ।
ਹਾਂ ਬਾਈ,
ਇਹਦੇ ਥੋੜਾ ਜਿਹਾ ਬੱਲਾ ਆ ਗਿਆ ਮੱਥੇ 'ਚ ਨਾ।
ਹਾਂ ਹੈ।
ਹਾਂ ਬੱਲ ਹੈਗਾ, ਪਰ ਡਿਜ਼ਾਈਨ ਸਿੰਗਾਂ ਦਾ ਇਹਦਾ ਵੀ ਇੱਕੋ ਜਿਹਾ ਹੀ ਹੈ ਨਾ।
ਹਾਂ,
ਲੈ ਚੱਲ ਬਾਈ ਐਨ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਤੇਰਾਂ ਚੌਦਾਂ, ਇਹਨੂੰ ਹੋ ਗਏ ਸੂਈ ਨੂੰ, ਇੱਕੋ ਟਾਈਮ ਜੀ ਸੂਈਆਂ ਹੋਈਆਂ ਨੇ ਆਹ ਝੋਟੀ ਤੇ ਉਹ।
ਤੇ ਬਾਡੀ ਦੀਆਂ ਸਾਰੀਆਂ ਚੰਗੀਆਂ ਹਨਾ, ਬਾਡੀ ਵਾਲੇ ਪੱਖ ਤੋਂ।
ਹਾਂ, ਕੱਦ ਵਾਲੀਆਂ ਝੋਟੀਆਂ ਨੇ, ਦੂਜਾ ਸੂਏ ਨੇ।
ਤੇਰਾਂ ਚੌਦਾਂ ਦਿਨ ਦਾ ਸੂਆ ਇਹਦਾ।
ਹਾਂ ਹੋ ਗਏ ਵੀਰੇ, ਇਹਨਾਂ ਮੈਲਾ ਚੱਲਣ ਵਾਲੀ ਹੈ, ਕੱਟਾ ਵੀਰੇ ਥੱਲੇ ਨਾ, ਮੈਲਾ ਕੋਈ ਵੀ ਨਹੀਂ ਚੱਲੀ ਤਿੰਨਾਂ ਚੋਂ।
ਬੱਚਾ ਕੀ ਆ ਨਾਲ ਇਹਦੇ? ਮੈਲਾ ਤਾਂ ਨਹੀਂ ਚੱਲੀ ਅਜੇ? ਆ ਮੈਲਾ ਬਾਈ ਕਹਿੰਦਾ ਤਿੰਨਾਂ ਚੋਂ ਝੋਟੀ ਕੋਈ ਵੀ ਨਹੀਂ ਚੱਲੀ। ਮੈਲਾ ਚੱਲਣਾ, ਮੈਲਾ ਚੱਲ ਕੇ ਲੀਟਰ ਵੱਧ ਜੇ, ਦੋ ਲੀਟਰ ਵੱਧ ਜੇ, ਢਾਈ ਵੱਧ ਜੇ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂ ਹਾਂ, ਬਾਕੀ ਨਾ ਗੁਰੀ ਬਾਕੀ ਨਾ ਗੁਰੀ ਪਤਾ ਕੀ ਗੱਲ ਕੀ ਹੈ, ਬਾਕੀ ਸਾਰਿਆਂ ਨਾਲੋਂ ਬੜੀ ਬੜੀ ਗੱਲ ਨਾ ਆਪ ਸੇਵਾ ਸੰਭਾਲਦੀ ਹੈ ਹਨਾ, ਕੱਲਾ ਨਿਰਾ ਪੂਰਾ ਆਪਾਂ ਜੇ ਕਹਿ ਦਈਏ।
ਤੇ ਆ ਗਈਆਂ ਤਿੰਨੇ ਬਰੀਕ ਚਮੜੇ ਦੀਆਂ ਬਾਈਆਂ। ਠੀਕ ਹੈ ਗੱਲ ਆ। ਤੇ ਲੰਬੀ ਲੰਬੀ ਵੀ ਝੋਟੀ ਚੰਗੀ ਆ, ਬੰਦੇ ਬਾਈ ਲੈ ਚੱਲ ਤੇ ਬੱਚਾ ਲਾ ਦੇ ਇਹਨੂੰ, ਆਪਾਂ ਇਤਨੇ ਗਾਂ ਦਿਖਾ ਦਾਂਗੇ। ਇਹਦੇ ਕੋਲੇ ਦੁੱਧ ਕਿੰਨਾ ਹਾਜ਼ਰਾ ਕਾਲੇ?
ਇਹ ਥੱਲੇ ਤੇਰਾਂ ਲੀਟਰ ਤਿਆਰ ਹੈ।
ਤੇਰਾਂ ਲੀਟਰ ਆ। ਥਣ ਛੋਟਾ ਤਾਂ ਨਹੀਂ ਪਾਉਂਦੀ?
ਹਾਂ ਨਾ ਇਹ ਪਤਾ ਕਿ ਜਿਵੇਂ ਹੁਣ ਆਪਾਂ ਬੱਚਾ ਲਾ ਕੇ ਦੇਖੇ ਦੋ ਘੰਟੇ ਟੱਪ ਕੇ ਬਾਜ਼ਾਰ ਵਾਂਗੂ ਹੋ ਰਿਹਾ, ਤਾਂ ਕਰਕੇ ਹੈ ਡੰਗ ਤੇ ਜਿਵੇਂ ਮਰਜ਼ੀ ਬੰਦਾ।
ਹਾਂਜੀ। ਤੇ ਬਾਕੀ ਦੁੱਧ ਜਿੰਨਾ ਬਾਈ ਦੱਸੂਗਾ, ਚਾਹੇ ਚਬਾਈ ਦੋ ਘੰਟੇ,
ਹਾਂ ਨਹੀਂ ਡੰਗ ਤੇ ਜਿਵੇਂ ਥਣ ਲੱਗਦਾ ਜਿਵੇਂ ਮਰਜ਼ੀ ਚੈੱਕ ਕਰ ਲੇ ਬੰਦਾ, ਵੀਡੀਓ ਕਾਲ ਲਾ ਕੇ ਦੇਖ ਲੇ ਚਾਹੇ, ਕੋਈ ਗੱਲ ਨਹੀਂ।
ਠੀਕ ਹੈ ਆ, ਜਿਵੇਂ ਕਿ ਚਬਾਈ ਚਾਹੇ ਦੋ ਲੇਟ ਆ, ਢਾਈ ਲੇਟ ਹੈ, ਜਿੰਨਾ ਦੁੱਧ ਬਾਈ ਦੱਸੂਗਾ ਉਹਨਾਂ ਦੋ ਟਾਈਮ ਚਾਰ ਟਾਈਮ ਚਵਾ ਕੇ ਦੇਊਗਾ।
ਹੂੰ ਐਕਸ਼ਨ ਚਵਾ ਕੇ ਲੈ ਜਾਓ ਵੀਰੇ ਚੋਕੇ।
ਉਹਨਾਂ ਤੁਸੀਂ ਚੋ ਕੇ ਤਸੱਲੀ ਕਰਕੇ ਲੈ ਜਾਓ, ਉਦੋਂ ਬਾਅਦ ਨਾ ਮੇਰੇ ਕੋਲ ਘੰਟੀ ਲਾਇਓ ਨਾ ਬਾਈ ਕੋਲ ਲਾਇਓ, ਉਰੇ ਤਸੱਲੀ ਚਾਹੇ ਚਾਰ ਡੰਗ ਕਰ ਲਿਓ।
ਹਾਂ ਹਾਂ ਇਹ ਚ ਵੀਰੇ ਚੱਲ ਤਾਂ ਹੁਣ ਗੱਲ ਛੇੜਦੇ ਗੁਰੀ, ਇੱਕ ਦਿਨ ਤੇਰੇ ਨਾਲ ਵੀ ਮੈਂ ਗੱਲ ਕਰਾਈ ਹੈ ਪਟਿਆਲੇ ਕਣੀ ਬੰਦੇ ਦੇ।
ਠੀਕ ਹੈ,
ਇਹ ਚ ਸਾਰੀ ਚੀਜ਼ਾਂ ਨੀ ਜਾਨਵਰ ਦੇਖ, ਜਿਵੇਂ ਆਪਾਂ ਅੱਜ ਆ ਗਈ ਐ ਨਹੀਂ ਪਤਾ ਸਵੇਰ ਨੂੰ ਕੀ ਹੋ ਜੇ, ਪਤੀ ਆਪਾਂ ਅਸੀਂ ਆਪਾਂ ਝੋਟੀ ਲੈ ਕੇ ਆਏ ਚੰਗੀ ਭਲੀ ਚੋਈ, ਸਵੇਰ ਨੂੰ ਟੈਟਸ ਹੋ ਗਈ ਵੀ ਆਪਾਂ ਪੰਦਰਾਂ ਹਾਂ ਵੀ ਪੰਦਰਾਂ ਦਿਨ ਪੰਦਰਾਂ ਦਿਨ ਵੀਹ ਦਿਨ ਚੋਕੇ, ਹਾਂ ਵੀ ਪੰਦਰਾਂ ਦਿਨ ਵੀਹ ਦਿਨ ਚੋਕੇ ਬਾਈ ਇਹਨਾਂ ਦਾ ਐ ਨਹੀਂ ਪਤਾ ਲੱਗਦਾ ਹੈਗਾ।
ਠੀਕ ਹੈ ਗੱਲ ਨਾ। ਉਹ ਬਾਈ ਨੂੰ ਤਾਂ ਆਪਾਂ ਕਹਿ ਵੀ ਦਿੱਤਾ ਸੀ ਵੀ ਤੂੰ ਵਾਪਸ ਕਰ ਦੇ, ਤੇ ਵਾਪਸ ਵੀ ਨਹੀਂ ਕਰੀ ਉਹਨੇ। ਆ ਮੇਰੇ ਨਾਲ ਬਾਈ ਦੀ ਗੱਲ ਹੋਈ ਸੀ।
ਹਾਂ ਇੱਕ ਦੋ ਦਿਨ ਠੀਕ ਹੈ, ਉਦੋਂ ਅਸੀਂ ਲਾਂਭਾ ਚੱਲਣ ਜੋਗੇ ਹੈਗੇ ਆ। ਜੇ ਅੱਜ ਜਾਨਵਰ ਵਗ ਗਿਆ ਦੋ ਦਿਨਾਂ ਬਾਅਦ ਤਿੰਨ ਦਿਨਾਂ ਬਾਅਦ ਉੱਥੇ ਤੈਨੂੰ ਵੀ ਕਹਿ ਸਕਦੇ ਨੇ, ਸਾਨੂੰ ਵੀ ਕਹਿ ਸਕਦੇ ਨੇ।
ਠੀਕ ਹੈ, ਆ ਵੀਹ ਦਿਨਾਂ ਬਾਅਦ ਲਾਂਭਾ ਨਹੀਂ, ਆ ਵੀਹ ਦਿਨਾਂ ਬਾਅਦ ਤਾਂ ਕੀ ਲਾਂਭਾ ਬੰਦੇ ਦਾ ਤਾਂ ਉਹੀ ਸਾਹਾਂ ਵਾਲੀਆਂ ਚੀਜ਼ਾਂ ਇਹ।
ਜਿਹੜੇ ਪੰਦਰਾਂ ਦਿਨ ਵੀਹ ਦਿਨਾਂ ਬਾਅਦ ਬਾਈ ਤੂੰ ਆਪ ਸਿਆਣਾ ਹੈ ਨਾ। ਹਾਂ ਫੇਰ ਹਾਂ ਵੀ ਸਾਰੀਆਂ ਚੀਜ਼ਾਂ ਨੇ ਬਾਈ ਯਾਰ।
ਇਹਦੇ ਕੋਲ ਕਿੰਨਾ ਦੁੱਧ ਦੱਸਿਆ ਉਹਨੂੰ?
ਇਹ ਤਾਂ ਤੇਰਾਂ ਲੀਟਰ ਬਾਈ।
ਤੇਰਾਂ ਲੀਟਰ ਹੈਗਾ, ਡੰਗ ਤੋਂ ਡੰਗ ਚੋਣ ਵਾਲਾ ਜਮਾ ਸਹੀ ਦੱਸੀ।
ਹਾਂ ਐਨ ਤਿਆਰ ਹੈ, ਐਨ ਜਿਵੇਂ ਮਰਜ਼ੀ ਚੋਲੇ ਆਪਾਂ ਲੀਟਰ ਵਾਲਾ ਹੋਊਗਾ ਆਪਾਂ ਕੱਲ ਨੂੰ ਅਗਲਾ ਕਹਿੰਦੇ ਕੰਡੇ ਵਾਲਾ ਜਿਹੜਾ ਵੀ ਮਤਲਬ ਕਿ ਤਸੱਲੀ ਕਰ ਲੇ ਗਾਂ ਤੋਂ ਲੈ ਕੇ ਜਿਹੜਾ ਵੀ ਪਹਿਲਾਂ ਵੀ ਆਪਾਂ ਨੂੰ ਐ ਕਹਦੇ ਬੰਦਾ ਯਾਰ ਵੀ ਮੈਂ ਫੋਨ ਕਰਿਆ ਦੀ ਇੱਕ ਟਾਈਮ ਚਵਾ ਕੇ ਸਵੇਰੇ ਵੀ ਇੱਕ ਟਾਈਮ ਦਾ ਚਵਾਤਾ ਸਵੇਰੇ ਮੈਨੂੰ ਮਨਾ ਕਰ ਗਿਆ, ਆਪਾਂ ਨੂੰ ਕਦੇ ਵੀ ਨਹੀਂ ਇਹ ਗੱਲ ਹੋਈ।
ਠੀਕ ਹੈ, ਠੀਕ ਹੈ ਗੱਲ ਆ।
ਹਾਂ
ਫੋਨ ਦੀ ਗੱਲ ਆ ਬੰਦ ਰਿੰਗ ਤੇ। ਇਹਦੇ ਪੈਸੇ ਕਿੰਨੇ ਲਵੇਂਗਾ?
ਇਹਦੇ ਲੈ ਲਾਂਗੇ ਵੀਰੇ ਇੱਕ ਪੈਂਤੀ ਇਹਦਾ ਵੀ, ਅੱਜ ਦਾ ਇੱਕੋ ਭਾਅ ਚੱਲਣੇ ਨੇ ਤੇਰਾ ਤੇਰਾ ਬਾਬੇ ਨਾਨਕ ਵਾਂਗੂ।
ਇੱਕ ਪੈਂਤੀ ਹੈ, ਇੱਕ ਪੈਂਤੀ ਦੋ ਸੱਤਰ ਹੋ ਗਿਆ ਜੋੜੇ ਦਾ।
ਹਾਂ ਜੇ ਜੋੜਾ ਜਾਂਦਾ ਹੋਇਆ ਬੂਰੀ ਤੇ ਇਹ, ਹਾਂ ਹਾਂ
ਪਰ ਕੀ ਮਾਫੀ ਹੈ ਜੋੜੇ ਦੀ ਜਮੀ
ਮਾਫੀ ਜਮੀ ਖਿੱਚ ਕੇ,
ਪੂਰਾ ਇੱਕ ਪੈਂਤੀ ਪੈਂਤੀ ਵਾਲੀਆਂ ਚੋਂ ਦੋ ਸੱਤਰ ਬਣਦਾ ਜੋੜੇ ਦਾ,
ਹਾਂ ਜਮੀ ਖਿੱਚ ਕੇ ਫੇਰ ਮੈਨੂੰ ਬਿੱਲ ਨਾ ਮਾਰੇ ਬਾਈ, ਕੋਈ ਬੇਨਤੀ ਹੈ।
ਦੋ ਸੱਠ ਦਾ ਹੋ ਜਾਊਗਾ, ਹੋ ਜੂ ਦੋ ਸੱਠ ਦਾ।
ਦੋ ਸੱਠ ਦੀਆਂ ਦੇ ਦੂੰਗਾ ਬਸ। ਤੈਂ ਕਹਿ ਹਾਂ ਤੈਂ ਕਹਿਤਾ ਜਿਹੜਾ ਦੋ ਸੱਠ ਨਾਟ ਦੀਆਂ ਵੀ ਨਹੀਂ ਹੁੰਦੀਆਂ।
ਠੀਕ ਹੈ, ਦੋ ਸੱਠ ਦਾ ਜੋੜਾ ਹੋ ਜੂ।
ਹਾਂ ਜੋੜੇ ਹੀ ਦੋਏ,
ਆ ਦੋ ਲੱਖ ਤੇ ਸੱਠ ਹਜ਼ਾਰ ਦਾ ਜੋੜਾ ਸੱਜਣੋਂ ਇਹ ਹੋ ਜੂਗਾ।
ਕੱਲੀ ਕੱਲੀ ਦਾ ਉਹੀ ਭਾਅ ਹੋਊਗਾ ਗੁਰੀ, ਕੱਲੀ ਕੱਲੀ ਦਾ ਉਹੀ ਭਾਅ ਹੋਊਗਾ।
ਠੀਕ ਹੈ ਗੱਲ। ਤੇ ਧਾਰਾਂ ਇਹਦੀਆਂ ਦਿਖਾ ਦੇ ਮਾਰ ਕੇ ਬਾਈ, ਧਾਰਾਂ ਮਾਰਦੇ ਇਹਦੀਆਂ, ਉਦੋਂ ਬਾਅਦ ਆਪਾਂ ਗਾਈ ਦਿਖਾਵਾਂਗੇ ਤੁਹਾਨੂੰ।
ਧਾਰ ਦਾ ਮਾਰ ਦੇ,
ਬੱਛੀ ਆ, ਦੂਜਾ ਸੂਆ, ਚੰਗਾ ਦੁੱਧ ਤਿਆਰ ਆ। ਚਵਾਈ ਦੀ ਇਹ ਵੀ ਫੋਕੀ ਆ ਗਈ ਜਮਾਂ ਐਨ।
ਧਾਰ ਦੇ ਧਾਰ ਦੇ ਦੇ ਧਾਰ ਦੇ ਦੇ
ਧਾਰ ਦੇ ਦੇ ਅੱਗੇ ਮਾਰ ਦੇ, ਧਾਰ ਧਾਰ ਮੰਗਣ ਲਈ ਆ। ਚੱਲ ਮਾਰ ਦੇ, ਇੱਥੇ ਦਿਖਾ ਦੇ ਕਰੀਏ। ਚਵਾਈ ਦੀ ਇਹ ਵੀ ਫੋਕੀ ਆ ਗਈ ਜਮਾ, ਪਿਛਲਾ ਚ ਵੀ ਮਾਰ ਦੇ ਬਾਈ।
ਪੂਰੀ ਚਵਾਈ ਤੇ ਹੀ ਹੁੰਦਾ ਸਾਰਾ ਕੁਝ,
ਚਵਾਈ ਦਾ ਪਸ਼ੂ ਮਾੜਾ ਬਾਈ ਹੁਰੀ ਲੈਂਦੇ ਨਹੀਂ ਵੈਸੇ, ਫੋਕਾ ਚਵਾਈ ਦੀ ਹੁੰਦਾ।
ਚਵਾਈ ਦੇ ਪਸ਼ੂ। ਹਾਂ ਹਾਂ
ਛੱਡ ਦੇ ਸਾਡਾ।
ਕਿਉਂਕਿ ਯਾਰ ਜਿਹੜੀ ਚੌਦਾਂ ਪੰਦਰਾਂ ਕਿਲੋ ਦੇ ਦੀ ਹੈ, ਸੱਤ ਕਿਲੋ ਟਾਈਮ ਦਾ ਹੋ ਗਿਆ ਸਾਲਾ ਰੋ ਕੇ ਕੱਢਦਾ ਜਿਹੜਾ ਬੰਦਾ।
ਤੇ ਹੁਣ ਕਹਿ ਰਹੀ ਆ ਇੱਥੇ ਮਾਰ ਦੇ ਕੈਮਰਾ। ਓਏ ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ।
ਲਈ ਪਹਿਲੀ ਵਾਰੀ ਆ ਕਹੂਗਾ ਨਾ।
ਹਾਂ ਗੁਰੀ ਆਹ ਚੱਲ ਗਾਂ ਵੀ ਲੈ ਕੇ ਦੇਖ ਲਈਏ।
ਸੂਆ ਦੂਜਾ, ਨਾਲ ਬੱਛੀ ਆ, ਛੇ ਦੰਦ ਆ, ਦੰਦਾਂ 'ਚ ਛਿੱਗੀ ਆ ਬਾਈ ਕਹਿੰਦਾ, ਨਾਲ ਬੱਛੀ ਵੀ ਚੰਗੀ ਕੁਆਲਿਟੀ ਦੀ ਆ ਇਹਦੇ, ਤੇ ਆਰਡਰ ਰੱਖਦੀ ਆ ਨਾਲ ਲੱਗਵਾ ਥਣ ਮੱਝਾਂ ਨਾਲ ਦੀ ਆ, ਜਿਵੇਂ ਬੂਰੀ ਮੱਝ ਦੇ ਥਣ ਆ ਗਏ।
ਦੰਦਾਂ ਚੱਲ ਛੇਕੀ ਹੈ। ਹਾਂ, ਨਾਲ ਬੱਚੀ। ਸੁਭਾਅ ਵੀ ਬੜਾ ਵਧੀਆ ਇਹਦਾ, ਠੰਡੀ ਆਇਆ ਨਹੀਂ ਕੋਈ ਜਮੀ। ਮੈਂ ਸੂਈ ਹੋ ਗਈ ਬਾਈ ਪੰਦਰਾਂ ਅਠਾਰਾਂ ਦਿਨ ਲਵੇ।
ਕਿੰਨੇ ਕੁ ਦਿਨਾਂ ਦੀ ਸੂਈ ਹੋਊ ਕਾਲੇ?
ਬੱਚੀ ਦੇ ਮਾਰਦੇ ਕੈਮਰਾ, ਮੈਲੀ ਚੱਲੀ ਨਹੀਂ ਹਲੇ ਬੰਦਾ ਕਹਿੰਦਾ।
ਠੀਕ ਆ, ਮੈਲੇ ਚੱਲ ਗਈ। ਠੀਕ ਹੈ, ਪੰਦਰਾਂ ਅਠਾਰਾਂ ਦਿਨ ਦਾ ਚੱਲੇ ਗਈ ਹੋਊ।
ਹਾਂ, ਨਾ ਚੱਲੀ ਨਹੀਂ ਗੁਰੀ, ਆਪਣੇ ਬੰਦੇ ਜਮੀ ਖਾਸ ਤੋਂ ਆਈ ਹੈ।
ਠੀਕ ਹੈ ਗੱਲ।
ਹਾਂ, ਦੁੱਧ ਐ ਤਾਂ ਹੈ ਤਾਂ ਬਾਈ ਲੀਟਰ ਆਪਾਂ ਚੋ ਕੇ ਲਿਆ ਵੀਰੇ, ਆਪਣੇ ਕੋਲੇ ਵੀਹ ਹੈ ਹੁਣ ਹਾਜ਼ਰ ਨੇ।
ਦੁੱਧ ਕਿੰਨਾ ਹਾਜ਼ਰ ਹੈ ਹੁਣ? ਹਾਂ ਹੈਗਾ ਵੀ ਟਾਈਮ ਦੋ ਟਾਈਮ ਚ ਪਾ ਦੇਗਾ।
ਹਾਂ, ਐਨ ਜਿਵੇਂ ਮਰਜ਼ੀ ਚੋਲੇ ਬੰਦਾ।
ਇੱਥੋਂ ਕਰ ਸਕਦੇ ਹੋ ਆਰਡਰ ਚੈੱਕ ਚੈੱਕ ਇਹਦੇ ਨਾੜਾਂ ਨੂੜਾਂ ਵਾਹੀਆਂ ਆਰਡਰ ਤੇ ਨਾ।
ਹਾਂ ਬਾਈ ਹਾਂ,
ਤੇ ਆ ਗਿਆ ਨਾਲ ਲੱਗਮਾ ਕੇਰਾਂ ਹੋਰ ਕਮਾ ਦੇ ਕਾਲੇ ਆਏ ਨੂੰ, ਕਿਉਂਕਿ ਲੰਬੀ ਜ਼ਿਆਦਾ ਤੋਰਨ ਦੀ ਆਭਾਸ ਨਹੀਂ ਹੈਗਾ ਸਾਡੇ ਕੋਲੇ, ਤਾਂ ਕਰਕੇ ਮੈਂ ਤੁਹਾਨੂੰ ਪਸ਼ੂ ਨਾ ਦੋ ਤਿੰਨ ਵਾਰੀ ਘੁਮਾ ਕੇ ਚੈੱਕ ਕਰਾ ਦੇਣਾ ਹੁੰਦਾ। ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਤੇ ਗਰਮੀ 'ਚ ਚੱਲਣ ਵਾਲੀ ਬੈੜ ਆ, ਤੁਹਾਨੂੰ ਇਹ ਗੱਲ ਦੱਸ ਦੇਣਾ, ਗਰਮੀ ਵਾਲਾ ਤੋਹਫਾ ਹੀ ਆ ਇਹ, ਗਰਮੀ 'ਚ ਚੱਲਣ ਵਾਲੀ ਬੈੜ ਆ।
ਹਾਂ ਬਾਈ ਹਾਂ, ਗਰਮੀ ਵਾਲਾ ਤੋਹਫਾ ਹੈ। ਹੌਲੀ ਬੱਚੇ ਦੀ ਜ਼ਿਆਦਾ ਜਾਂਦੀ ਹੈ,
ਸੋਚ ਕੇ ਬੱਚੇ ਤੇ ਲੈ ਚਲੋ ਬਾਈ। ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਤੇ ਬੱਛੀ ਨਾਲ ਪਲੀ ਪਲਾਈ ਹੈ, ਬੱਛੀ ਵੀ ਪਲੀ ਪਲਾਈ ਆ, ਨਾਲ ਚੰਗੇ ਕੱਦ ਕਾਠ ਵਾਲੀ ਵਧੀਆ ਕੁਆਲਿਟੀ ਦੀ ਬੱਛੀ ਬਣੂ। ਇੱਥੋਂ ਬੱਛੀ ਦੇ ਮਾਰੀ ਕਰੀ ਫੇਸ ਤੇ ਕੈਮਰਾ, ਬੱਛੀ ਦਾ ਫੇਸ ਕਰ ਸਕਦੇ ਹੋ ਚੈੱਕ, ਪੂਰੀ ਸਕੀਨੀ 'ਚ ਆ ਗਈ। ਤੇ ਇਹਦੇ ਕੋਲੇ ਦੁੱਧ ਬਾਈ ਕਹਿੰਦਾ ਵੀਹ ਲੀਟਰ ਹਾਜ਼ਰ ਹੈ, ਡੰਗ ਦੋ ਡੰਗ ਚਵਾ ਦਿਆਂਗੇ।
ਧਾਰਾਂ ਇਹਦੀਆਂ ਵੀ ਮਾਰਾਂਗੇ ਆਪਾਂ।
ਲੈ ਬੱਛੀ ਲਾ ਕੇ ਧਾਰਾਂ ਇਹਦੇ ਵੀ ਮਾਰਦੇ, ਉਦੋਂ ਤੱਕ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ ਤੋਕੜ ਗੱਭਣਾ।
ਆ ਗਈ ਬਾਈ ਬਸ।
ਲੈ ਜੇ ਆ ਗਈ ਤਾਂ ਬੱਛੀ ਕਰਦੇ ਬੰਨੇ। ਥਣ ਦਾ ਸਾਈਜ਼ ਆ ਗਿਆ ਮੱਝਾਂ ਨਾਲ ਦੀ, ਨਾ ਇਹ ਥਣ ਚੂਵੇ,
ਹੂੰ ਬਾਈ
ਚਵਾਈ ਵੀ ਇਹਦੀ ਮੱਝਾਂ ਨਾਲ ਦੀ ਆ ਤੇ ਦੁੱਧ ਵੀ ਚਿੱਟਾ। ਐਨ ਦਿਖਾ ਦੀ ਗੈਰੀ, ਧਾਰਾਂ ਧੂਰਾਂ ਦਿਖਾਉਣ ਚ ਨਾ ਆਪਣੇ ਵੱਲੋਂ ਆਪਣੇ ਵੱਲੋਂ ਨਾ ਕੋਈ ਦਿੱਕਤ ਰਹੇ।
ਬਾਲਾ ਮਤਲਬ ਕਿ ਬਾਈ ਯਾਰ ਚੋਣੇ ਬਹੁਤ ਵਧੀਆ
ਪਿਛਲੇ ਥਾਂ 'ਚ ਵੀ ਮਾਰ ਦੇ ਬਾਈ। ਵੀਹ ਲੀਟਰ ਹੈਗਾ।
ਬਾਈ, ਐਨ ਜਿਵੇਂ ਮਰਜ਼ੀ ਬੰਦਾ ਦੋ ਟਾਈਮ ਤਿੰਨ ਟਾਈਮ ਚੋਈ ਜਾਵੇ।
ਪੈਸੇ ਕਾਲੇ
ਪਝੱਤਰ ਹਜ਼ਾਰ ਦੀ ਦੇ ਦਾਂਗੇ ਬੱਚੀ, ਮਾਨ ਤਾਨ ਕਰਾਂਗੇ ਵੀਰੇ, ਮੈਂ ਤਾਂ ਰੇਟ ਹੀ ਖਿੱਚ ਕੇ ਪਾਈ ਨਹੀਂ ਆ, ਦੋ ਹਜ਼ਾਰ ਰੁਪਏ ਹੋਰ ਮਾਨ ਤਾਨ ਕਰ ਦਾਂਗੇ।
ਮਾਨ ਤਾਨ ਕੋਈ ਹੈ ਜਮੀ ਫਿਕਸ ਜਿਹੀ ਹੈ।
ਫਿਕਸ ਹੀ ਆਪਾਂ ਰੇਟ ਵੀਰੇ ਇਹ ਜਿਹੇ, ਤੈਨੂੰ ਆਪ ਪਤਾ ਦੇਖਾ।
ਠੀਕ ਹੈ ਗੱਲ।
ਹੂੰ ਗਰਮੀ ਗਰਮੀ ਗਰਮ ਗਰਮੀ ਲੈ ਫੜਾ, ਗਰਮੀ ਗਰਮੀ ਨਜ਼ਾਰਾ ਦੇ ਦੂਗੀ।
ਇਹ ਬਾਈ ਕਹਿੰਦਾ ਦੇ ਦਾਂਗੇ। ਲੈ ਤਰੀ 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 ਦੇਖੀਏ ਮਾਰ ਕੇ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਗਰੀ, ਆਪਾਂ ਵੀ ਕਰ ਲਈਏ ਚੈੱਕ ਓਏ, ਕਿਤੇ ਟੈਟ ਟੂਟ ਹੋਵੇ ਲਾਂਬਾ ਦਵਾ ਦਾਂਗੇ ਕਿਸੇ ਤੋਂ
ਲੈ ਕਰ ਲੈ ਨਾ ਲਾਂਬਾ ਤੈਨੂੰ ਪਹਿਲਾਂ ਆਇਆ ਕਦੇ, ਪਹਿਲਾਂ ਤੈਨੂੰ ਆਇਆ ਕਦੇ।
ਹੈਂ।
ਥਣ ਤਾਂ ਦੇਖ ਲੈ ਕਿਹੋ ਜਿਹਾ ਟੈਟ ਵਾਲਾ ਕੰਮ ਹੈ, ਜਮੀ ਫੋਕਾ ਚੋਣਾ ਜਮੀ।
ਹਾਂ ਚੋਣ ਵਾਕਈ ਫੋਕਾ ਲੱਗਿਆ, ਚੋਣ ਚ ਪਾਉਣ ਵਾਲੀ ਦਿੱਕਤ ਨਹੀਂ ਹੈਗੀ ਕੋਈ।
ਹਾਂ
ਚੋਣ ਹੈਗਾ ਓਕੇ ਦੀ ਰਿਪੋਰਟ, ਤੇ ਦੁੱਧ ਹੈਗਾ ਬਾਈ ਕਹਿੰਦਾ ਵੀਹ ਲੀਟਰ, ਉਹ ਸੋਡਾ ਚੋ ਕੇ ਲਿਜਾਣ ਦਾ ਫਰਜ਼ ਬਣਦਾ।
ਹਾਂ, ਜਿਵੇਂ ਮਰਜ਼ੀ ਬੰਦਾ ਆ ਕੇ ਚੈੱਕ ਕਰ ਲੇ, ਕੋਈ ਗੱਲ ਨਹੀਂ।
ਇਹ ਬਾਈ ਕਹਿੰਦਾ ਦੇ ਦਾਂਗੇ ਤਿਹੱਤਰ ਹਜ਼ਾਰ ਦੀ। ਨਾਲ ਇਹਦੇ ਆ ਗਈ ਸੱਜਣੋਂ ਬੱਛੀ, ਹਾਈਟ ਆ ਗਈ ਦਰਮਿਆਨੀ, ਕ੍ਰੋਸ ਅੰਗ ਚ ਆ ਗਈ, ਥੋੜੀ ਜਿਹੀ ਗਰਮੀ ਚ ਚੱਲਣ ਵਾਲੀ ਵਹਿੜ ਹੈਗੀ।
ਹਾਂ, ਗਰਮੀ ਵਾਲਾ ਤੋਹਫਾ ਬਾਈ,
ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਜਿਹੜਾ ਭਰਾ ਮੱਝ ਤੇ ਜ਼ਿਆਦਾ ਰੁਪਈਏ ਨਹੀਂ ਲਾ ਸਕਦਾ, ਬੱਛੀ ਖਰੀਦ ਸਕਦਾ ਬਾਈ ਤੋਂ।
ਕੋਈ ਇਹ ਨਹੀਂ ਦੇਖ ਆਪਾਂ ਨਿਆਣਾ ਵੀ ਪਾਇਆ ਤਾਂ ਵੀ ਕੋਈ ਗੱਲ ਨਹੀਂ, ਚਾਹੇ ਬਿਨਾਂ ਨਿਆਣੇ ਤੋਂ ਬਹਿ ਜੀ, ਇਹ ਵੀ ਨਹੀਂ ਹੈਗਾ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਮੈਂ ਤਾਂ ਐਂ ਵੀ ਚੋਂਦਾ ਰਿਹਾ ਦੋ ਦਿਨ। ਹਾਂ
ਆ ਥੋੜਾ ਜਿਹਾ ਕਈ ਵਾਰੀ ਡਰ ਜਾਂਦੀ ਹੈ, ਇੱਥੋਂ ਨਾੜਾਂ ਨੂੜਾਂ ਦਿਖਾ ਦੀ ਗਰੀ ਆਰਡਰ ਤੇ ਵਿਊ ਕਰਕੇ।
ਹਾਂ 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 ਹਾਂ,
ਤੇ ਹੁਣ ਮਾਰਦੇ ਲਾਸਟ ਵਾਲੀ ਮੱਝ ਤੇ ਕੈਮਰਾ, ਤੇ ਇਹਦਾ ਤੁਹਾਨੂੰ ਕੱਦ ਦੇ ਦਿਖਾ ਦੇਣੇ ਪਹਿਲਾਂ ਨਾਲ ਖੜ ਕੇ।
ਇਹ ਤਾਂ ਬਹੁਤ ਵੱਡਾ ਜਾਨਵਰ ਹੈ ਬਾਈ,
ਇਹਦਾ ਇਹਦਾ ਕੱਦ ਕੱਦ ਦੇ ਦਿਖਾ ਦੇ ਉਹਨੂੰ, ਮੇਰੇ ਜਿੱਡੀ ਇਹ ਆ,
ਪੂਰੀ ਵੱਡੀ ਝੋਟੀ ਹੈ ਵੀਰੇ। ਜਦੋਂ ਜਦੋਂ ਭਰ ਭਰ ਗਈ ਨਾ ਝੋਟੀ, ਫਿਰ ਦੇਖੀ ਝੂਲ ਝੂਲ ਤੁਰਨਾ।
ਗਲ ਗਲ ਆਉਂਦੀ ਆ। ਤੋਰ ਖੋਲ ਕੇ। ਸੂਆ ਕਿਹੜਾ ਸੂੰਦੀ ਅੱਗੇ?
ਦੂਜਾ ਵੀਰੇ ਐਤਕੀ, ਐਤਕੀ ਦੂਜੇ ਸੂਏ ਬਾਈ ਨਾ ਸੂਣਾ ਤੀਜੇ, ਆਪਾਂ ਗਲਤ ਕਹਿ ਕੇ ਦੂਜਾ ਹੋਣਾ।
ਹੈਂ, ਦੂਜੇ ਸੂਕ ਤੀਜੇ? ਤੀਜੇ ਅੱਗੇ ਸੂਗੀ।
ਹਾਂ, ਸਾਢੇ ਛੇ ਮਹੀਨੇ ਦੀ ਗੱਭਣ ਹੋ ਗਈ ਦੂਜੇ ਦੀ।
ਕੱਦ ਵੀ ਫੁੱਲ ਵੱਡਾ ਤੇ ਸਿੰਗ ਇੱਕ ਘਸਾਇਆ ਪਿਆ ਥੋੜਾ ਜਿਹਾ, ਤੇ ਲੰਬੀ ਲੰਬੀ ਫੁੱਲ ਆ ਗਈ।
ਹਾਂ ਹਾਂ ਹਾਂ,
ਦੁੱਧੋਂ ਹੁਣ ਕੀ ਸੀਨ ਹੈ ਇਹਦਾ?
ਦੁੱਧੋਂ ਹਟੀ ਹੋਈ ਆ ਵੀਰੇ, ਥਣ ਪਾਸ ਕਰ, ਥਣ ਪਾਸ ਕਰਕੇ ਲਿਆਏ ਆਪਾਂ, ਥਣ ਪਾਸ ਕਰਕੇ ਲਿਆਏ ਆਪਾਂ ਤਾਂ।
ਕੱਦ ਇੱਥੋਂ ਇੱਥੋਂ ਕਰੀ ਲੰਬਾਈ ਦਿਖਾ ਦੀ, ਲੰਬੀ ਕਿੰਨੀ ਆ ਹੈ ਬਾਈ?
ਹਾਂ ਦੁੱਧ ਨਾ, ਹਾਂ
ਅੱਛਾ, ਮਾੜਾ ਮੋਟਾ ਦੰਦੀ ਸੀ ਆ। ਥਣ ਬਾਈ ਕਹਿੰਦਾ ਆਪਾਂ ਲਿਆਂਦੇ ਆ ਪਾਸ ਕਰਕੇ। ਚਬਾਈ ਦੀ ਟਾਈਟ ਤਾਂ ਨਹੀਂ ਹੈਗੀ?
ਚਬਾਈ ਐਨ ਮੋਟੀ ਵੀਰੇ, ਐਨ ਸਰ ਆਪਣੀ ਗਰੰਟੀ ਹੈ ਜੀ।
ਛਰਲਾ ਛਿੱਟਾ ਉਹਦੀ ਗਾਰੰਟੀ ਹੈ ਫੋਕੀ ਚਬਾਈ ਦੀ?
ਹਾਂ, ਚਬਾਈ ਫੋਕੀ ਆ, ਜਦੋਂ ਜਦੋਂ ਬੰਦੇ ਕੋਈ ਸੌਦਾ ਹੋ ਗਿਆ ਆਪਾਂ ਥਣ ਚਾ ਪਾਸ ਕਰਾਵਾਂਗੇ। ਹਾਂ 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 ਹਾਂ
ਅੱਛਾ, ਟੀਕਾ ਮਾਰ ਕੇ ਕਰਾ ਦੂ ਪਾਸ। ਆ ਥਣ ਬਾਈ ਕਹਿੰਦਾ ਪਾਸ ਕਰਾ ਕੇ ਦੇ ਦਾਂਗੇ। ਲੰਬੀ ਲੰਬੀ ਆ ਗਈ ਫੁੱਲ, ਐਂ ਦੀ ਕਮਾਲਾ ਬਰਾਂਡੇ ਚੋਂ ਕੱਢ ਲਿਆ ਬਾਹਰ, ਇਧਰਲੇ ਬੰਨੇ ਲਿਆ। ਕੱਦ ਵੀ ਫੁੱਲ ਵੱਡਾ ਆ ਗਿਆ ਤੇ ਸੱਜਣੋਂ ਲੰਬੀ ਵੀ ਫੁੱਲ ਆ ਗਈ। ਜੇ ਗੱਲ ਕਰ ਲਈਏ ਫੁੱਲ ਲੰਬੀ ਆ ਗਈ, ਜਿੰਨੀ ਕੁ ਆਪਾਂ ਕਹੀਏ ਕੱਦ ਕੱਦ ਵਾਲੇ ਮਾਮਲੇ ਚੋਂ ਅੰਦਰਲੇ ਬੰਨੇ ਜ਼ਿਆਦਾ ਜਾਂਦੇ ਆ ਨਾ।
ਬਾਈ ਚੱਲੀ ਵੀ ਫੜੀ ਕੁਲਵਿੰਦਰ ਉਧਰ ਦੀ ਫੜੀ ਡੰਡਾ ਜਾ ਕਿਤੇ ਹੈ ਵੀ, ਮਤਲਬ ਕਿ ਚੱਲੀ ਵੀ ਵਧੀਆ ਰਿਕਾਰਡ ਦੀ ਪਿੱਛੋਂ। ਇੱਕ ਪੰਤਾਲੀ ਦੀ ਆਈ ਹੋਈ ਹੈ ਤਾਜੀ ਬੰਦੇ ਦੀ।
ਦੁੱਧ ਕਿੰਨਾ ਦੱਸਿਆ ਤਾਜੀ ਦਾ? ਤਾਜੀ ਦਾ ਦੁੱਧ ਕੀ ਦੱਸਿਆ ਦੂਜੇ ਸੂਏ ਦਾ?
ਤਾਜੀ ਦੁੱਧ ਸਤਾਰਾਂ ਕਿਲੋ ਕੱਢਿਆ ਬਾਈ ਨੇ ਦੂਜੇ ਸੂਏ, ਪਿਓਰ ਹਰਿਆਣੇ ਦੀ।
ਦੂਜੇ ਸੂਏ।
ਜੇ ਕੋਈ ਪੰਜਾਬ ਦੀ ਕਹਦੇ ਸੌ ਦਾ ਨੋਟ ਲੈਂਦਾ, ਕੰਨ 'ਚ ਟੈਗ ਪਾਇਆ ਹੋਇਆ, ਆ ਕੇ ਸਕੈਨ ਕਰ ਲਈ।
ਅੱਛਾ,
ਇਹਨਾਂ ਇਹਦੇ ਸੋਰੀ ਦੂਜੀ ਦੇ ਦੀ ਗੱਲ ਤਾਂ ਜੋੜਾ ਆਇਆ ਸੀ ਇਹ, ਜਿੱਥੋਂ ਮਰਜ਼ੀ ਬੰਦਾ ਆ ਕੇ ਉਹ ਕਰ ਲੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਮਤਲਬ ਇਹਨੂੰ ਜੇ ਕੋਈ ਸਾਬਤ ਕਰਦੇ ਆਪਾਂ
ਰਤੀਏ ਕੋਲੇ ਪਿੰਡ ਤਾਸਪੁਰਾ ਪਿੰਡ ਤੋਂ ਆਈ ਹੈ ਝੋਟੀ।
ਤਾਂ ਪੂਰੇ ਦਾ।
ਹਾਂ, ਵੀਡੀਓ ਚੱਲ ਰਹੀ ਆ ਹੁਣ, ਜੇ ਕੋਈ ਐ ਵੀ ਕਹਦੇ ਵੀ ਬੰਦੇ ਨੇ ਨੌ ਲੈ ਕੇ ਗਲਤ ਭੇਜ ਦਿੱਤਾ ਤਾਂ ਵੀ ਆਪਾਂ ਦੇਣਦਾਰ ਹਾਂ।
ਠੀਕ ਹੈ ਗੱਲ।
ਹਾਂ, ਪਝੱਤਰ ਹਜ਼ਾਰ ਰੁਪਏ ਲੈਣਾ ਪੂਰਾ, ਮਾਫੀ ਬਾਅਦ ਛੋਟ ਛੱਪਾ ਕਰ ਦਾਂਗੇ।
ਪੈਸੇ ਕਿੰਨੇ ਲਵੇਂਗਾ ਇਹਦੇ? ਪੂਰਾ ਮਾਫੀ ਕੋਈ?
ਅੱਜ ਆਪਾਂ ਵੀਡੀਓ ਪਾਈ ਹੈ ਕਈ ਥੋੜੇ ਗੈਪ ਕਰਕੇ ਵੀ ਆਪਾਂ ਮਤਲਬ ਕਿ ਜਾਇਜ਼ ਰੇਟ ਕਰਾਂਗੇ ਸਾਰੇ, ਵੇਚਣ ਵਾਲੇ ਕੰਮ ਕਰਾਂਗੇ।
ਠੀਕ ਹੈ ਗੱਲ। ਆ ਜਾ, ਆ ਜਾ ਇੱਧਰਲੇ ਬੰਨੇ ਆ ਜਾ। ਠੀਕ ਹੈ, ਵੇਚਣ ਵਾਲਾ ਕੰਮ ਹੀ ਹੈ। ਨੰਬਰ ਬੋਲ ਦੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ।
ਨੜਿਨਵੇਂ
ਇੱਕ ਝੋਟੀ ਤਾਂ ਉਹ ਦਿਖਾਈ ਆ, ਮਾਰੀ ਗਰੀ ਆਰਡਰ ਤੇ ਕੈਮਰਾ ਉਰਲੇ ਬੰਨੇ ਕਿਨਾ ਇੱਕ ਨੰਬਰ ਆ ਜੀ। ਇੱਕ ਤਾਂ ਉਹ ਦਿਖਾਇਆ ਤੋਹਫਾ ਤੁਹਾਨੂੰ, ਤੇ ਉਹਦੇ ਜਿਹੜੀਆਂ ਨਾੜਾਂ ਨੂੜਾਂ ਨੇ ਨਾ ਬਾਡੀ ਤੇ ਆ ਵੀ ਦਿਖਾ ਦੇ ਵੀ ਕਿੰਨੇ ਬਰੀਕ ਚਮੜੇ ਦੀ ਆਹ ਨਾੜਾਂ ਨੂੜਾਂ, ਆਹ ਚੀਜ਼ਾਂ ਵੀ ਦਿਖਾ ਦੇ ਇਹਦੀਆਂ।
ਨਵੇਂ ਲੱਖ ਦਿਖਾ ਦੇ।
ਤੇ ਇੱਕ ਦਿਖਾਈ ਆ ਬੂਰੀ ਝੋਟੀ ਤੇ ਇੱਕ ਝੋਟੀ ਆਹ ਦਿਖਾਈ ਆ ਚਗਾਲਾ ਕਰੀ ਜਾਂਦੇ, ਇੱਕ ਵੀਹ ਲੀਟਰ ਤਿਆਰ ਦੁੱਧ ਵਾਲੀ ਬੱਛੀ ਨਾਲ ਵੀ ਬੱਛੀ, ਤੇ ਇੱਕ ਹਰਿਆਣੇ ਦੀ ਤੋਕੜ ਗੱਭਣ ਝੋਟੀ ਦਿਖਾਈ ਆ। ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।